ਕਹਿੰਦੇ ਗਾਵੋ ਸੱਚੀ ਬਾਣੀ, ਕਹਿੰਦੇ ਗਾਓ ਇਸ ਸੱਚੀ ਬਾਣੀ ਨੂੰ, ਇਹਨੂੰ ਗਾਓ, ਇਹਨੂੰ ਸੁਣੋ, ਇਹਨੂੰ ਸਮਝੋ, ਇਹਨੂੰ ਜ਼ਿੰਦਗੀ 'ਚ ਲਿਆਓ। ਕਹਿੰਦੇ ਗਾਓ, ਇਸ ਬਾਣੀ ਨੂੰ ਗਾ ਕੇ ਵੇਖੋ, ਕਹਿੰਦੇ ਜੇ ਜ਼ਿੰਦਗੀ ਨਾ ਬਦਲੀ ਸਤਿਗੁਰ ਕਹਿੰਦੇ ਦੱਸ ਦਿਓ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਸ਼੍ਰੋਮਣੀ ਬਾਣੀ। ਬੜੇ ਕੀਮਤੀ ਉਪਦੇਸ਼ ਹੈ ਜੀ ਸਤਿਗੁਰ ਦੇ। ਔਰ ਇਹ ਕੀਮਤੀ ਉਪਦੇਸ਼ ਕੰਨ ਰਸ ਨਹੀਂ ਜੀ, ਚੇਤੇ ਰੱਖ ਲਿਓ, ਇਹ ਕੀਮਤੀ ਉਪਦੇਸ਼ ਕੰਨ ਰਸ ਨਹੀਂ ਆ। ਇਹ ਸ਼ਬਦ ਗਾਇਆ ਮਗਨ ਜੇ ਹੋਏ ਕੰਨ, ਆ ਵਾਹ ਵਾਹ ਵਾਹ, ਪਾਠ ਹੋਇਆ ਤੇ ਮਗਨ ਹੋ ਗਏ, ਵਾਹ ਵਾਹ ਵਾਹ। ਸਮਾਪਤੀ ਹੋਈ ਤੇ ਪੁੱਛੋ ਕਿਹੜਾ ਸ਼ਬਦ ਸੀ। ਜਿਹੜੀ ਚੀਜ਼ ਸਾਡੇ ਮਨ ਰਸ ਹੋਣੀ ਚਾਹੀਦੀ ਸੀ ਉਹ ਅਸੀਂ ਕੰਨ ਰਸ ਬਣਾ ਕੇ ਬੈਠ ਗਏ ਆ। ਜਿਹੜੀ ਕੰਨ ਰਸ ਸੀ ਉਹ ਮਨਾਂ ਮਨ ਦਾ ਰਸ ਬਣ ਗਿਆ, ਉਹ ਮਨ 'ਚ ਟਿਕੀ ਪਈ ਹੈ ਕਹਾਣੀ। ਵੇਖੋ, ਬੰਦਾ ਗਾਣੇ ਨੂੰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਉਹਦੇ ਕਈ ਟੱਪੇ ਯਾਦ ਕਰ ਲੈਂਦਾ, ਸਾਡੇ ਮਨ ਤੱਕ ਪਹੁੰਚਿਆ ਹੋਇਆ ਉਹ ਉਹ ਗਾਣਾ ਚੱਲਦਾ ਹੈ, ਉਹ ਖਤਮ ਹੁੰਦਾ ਹੈ, ਤੁਹਾਨੂੰ ਕਈ ਟੱਪੇ ਯਾਦ ਹੋ ਜਾਂਦੇ। ਤੇ ਬਾਣੀ ਉਹ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਸਮਝ ਹੀ ਨਹੀਂ ਆਉਂਦਾ। ਇਹ ਸਾਡੇ ਮਨ ਤੱਕ ਜਾਣੀ ਚਾਹੀਦੀ ਹੈ, ਇਹ ਕੰਨਾਂ ਦਾ ਰਸ ਨਹੀਂ ਆ ਜੀ, ਇਹ ਗੱਲ ਯਾਦ ਰੱਖਿਓ, ਕੰਨਾਂ ਦਾ ਰਸ ਨਹੀਂ ਆ। ਇਹ ਬਾਣੀ ਮਹਾਪੁਰਖ ਕੀ, ਇਹ ਪੈਂਤੀਆਂ ਮਹਾਂਪੁਰਖਾਂ ਦੀ ਬਾਣੀ ਹੈ, ਇਹ ਬਾਣੀ ਮਹਾਪੁਰਖ ਕੀ। ਅੱਛਾ ਸਤਿਗੁਰ ਜੀ, ਫੇਰ ਕਹਿੰਦੇ ਨਿਜ ਘਰ ਵਾਸਾ ਹੋਏ।